Welcome back to my new vlog. ਤੇ ਇਹ ਵਲੌਗ 'ਚ ਆਪਾਂ ਪਹਿਲਾਂ ਤਾਂ ਮੋਟੋ ਵਲੌਗ ਕਰਿਆ ਤੇ ਉਦੋਂ ਬਾਅਦ 'ਚ ਆਪਾਂ ਨੇ ਵਾਟਰ ਟੈਸਟਿੰਗ ਕਰੀ ਆ। ਐਂਡ ਤੱਕ ਜ਼ਰੂਰ ਦੇਖੋ ਵੀਡੀਓ ਨੂੰ, ਐਂਡ 'ਚ ਵਾਟਰ ਟੈਸਟਿੰਗ, ਪਹਿਲਾਂ ਮੋਟੋ ਵਲੌਗ ਆਊਗਾ, GoPro ਦਾ ਟੈਸਟ ਕਰਿਆ ਸੀ। ਤੇ ਐਂਡ ਤੱਕ ਜ਼ਰੂਰ ਦੇਖੋ, ਤਦ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਸੋਹਣਾ ਲਾਈਕ ਕਰ ਦਿਓ ਹੁਣੀ ਹੁਣੀ। ਕਰੋ ਅੱਗੇ ਕੰਟੀਨਿਊ ਵੀਡੀਓ। ਹਾਂਜੀ, ਤੇ ਸੋਫੇ ਬਾਹਰ ਕੱਢਤੇ ਜਿਵੇਂ ਮਗਰ ਪਏ ਨੇ, ਆਪਾਂ ਸਫਾਈ ਕਰਦੇ ਹਾਂ, ਨਾਲੇ ਝਾੜੂ ਲਾ ਦਈਏ। ਨਾਲੇ ਇਹਦੇ ਸੋਫਿਆਂ ਦੀ ਨਾ ਬਹਿ ਬਹਿ ਕੇ ਮੈਂ ਬਹਿਣਾ ਸੋਫਿਆਂ ਦੀ ਇੱਕ ਪਾਸੇ ਸਪੰਜ ਦੱਬ ਗਈ ਸੀ, ਧੁੱਪ 'ਚ ਫੁੱਲ ਜਾਂਦੀ ਆ, ਜਦ ਨੂੰ ਫੁੱਲ ਫੁੱਲ ਜਾਊ। ਨਾਲੇ ਅੰਦਰ ਝਾੜੂ ਝੂੜੂ ਲਾ ਦੇਣੇ, ਜਿਹੜਾ ਸਾਫ਼ ਕਰਨਾ ਉਹ ਸਾਫ਼ ਕਰਦੇ ਨੇ। ਫੇਰ ਜਾਣਾ ਆਪਾਂ ਨੇ ਮੇਰੇ ਕੋਲ ਤੇ ਮਸਾਂ ਵੀਡੀਓ ਸੇਵ ਹੋਣ ਲਾਈ ਆ। ਚੱਲ ਜਾਂਦੇ ਇਹ ਚ ਲਾਉਂਦੇ ਆ ਝਾੜੂ, ਆਵਾਜ਼ ਗੂੰਜਣ ਲੱਗ ਗਈ ਹੁਣ। ਹੁਣ ਦੂਜੀ ਵੀਡੀਓ ਲਾਤੀ, ਉਹ ਵੀਡੀਓ ਪੈਂਤੀ ਮਿੰਟ ਦੀ ਬਣ ਗਈ ਸੀ। ਮੈਂ ਕਿਹਾ ਚੱਲ ਦੋ ਉਹ ਕਰਦੇ ਨੇ ਭਾਗ, ਇੱਕ ਦਾ ਅੱਡ ਕਰਦੇ ਨੇ, ਇੱਕ ਅੱਡ ਭਾਗ ਕਰਦੇ ਨੇ। ਅੰਦਰ ਲਾਉਂਦੇ ਆ ਝਾੜੂ, ਆਹ ਖਾਲੀ ਕਰਤਾ ਸਾਰਾ, ਆਹ ਟੇਬਲ ਵੀ ਖਿੱਚਦੇ ਨੇ ਬਾਹਰ, ਸਾਫ਼ ਹੋ ਜੂ ਜਿੱਥੇ ਆਪਾਂ ਬਹਿਣਾ। ਹੁਣ ਸਾਫ਼ ਤਾਂ ਕਰਨਾ ਹੀ ਆ। ਲੋ ਜੀ, ਪੋਚਾ ਵੀ ਖਿੱਚਤਾ, ਆਹ ਚਲਾ ਦਿੰਦੇ ਐਮ ਬੀ ਪਿਓਰ 'ਚ। ਇਹ ਵੀ ਡਿੱਗ ਕੇ ਟੁੱਟ ਗਿਆ ਸੀ, ਚਲਾ ਤਾ। ਦਸ ਘੰਟਾ ਬਾਅਦ ਚੱਲਦਾ ਹੁੰਦਾ ਹੈ। ਸਮੈਲ ਹੀ ਵਧੀਆ ਬਣ ਜੂ, ਸਾਫ਼ ਹੋ ਗਿਆ ਸਾਰਾ ਕਮਰਾ। ਉਹ ਚਲ ਆ ਚੱਲ ਪਿਆ। ਤੇ ਬਾਕੀ ਲਓ ਜੀ, ਮੰਮੀ ਰੱਖ ਗਈ ਇੱਥੇ ਪਪੀਤਾ, ਦੇਖਦੇ ਹਾਂ, ਖਾ ਹੀ ਲੈਂਦੇ ਹਾਂ। ਚੱਕਤਾ ਇੱਧਰੋਂ ਫਰਿੱਜ ਰੱਖਤਾ ਉਹਨੂੰ। ਚੱਕੋ ਜੀ, ਕੌਲੀ ਭਰ ਕੇ ਖਾਓ, ਤੁਸੀਂ ਵੀ ਖਾ ਲਓ। ਕਾਂਟਾ ਕਾਂਟਾ ਕਿੱਥੇ ਆ? ਲਓ ਜੀ, ਇਹਦੇ ਮਾਊਂਟ ਲਾਉਂਦੇ ਆ ਦੂਜਾ, ਮਾੜਾ ਜਿਹਾ ਵੱਡੇ ਵਾਲਾ ਲਾਉਂਦੇ ਆ ਇਹ ਚੋਂ ਕੱਢ ਕੇ। ਆਹ ਚੈਸਟ ਵਾਲੇ ਆ ਗਏ ਤੇ ਉਹ ਹੋ ਗਿਆ ਸਰੀਆ ਜੀ ਹੈ। ਆਹ ਸਟਿੱਕ ਚੋਂ ਸਟਿੱਕ ਦਾ ਕੀ ਕਰਨੀ ਹੈ, ਉਹ 'ਤੇ ਮਾਊਂਟ ਲਾ ਦਿੰਦੇ ਹਾਂ। ਸ਼ਹਿਰ ਜਾਵਾਂਗੇ ਨਾ ਫਿਰ ਦੇਖਾਂਗੇ ਬਣਾ ਕੇ ਅੱਜ। ਤੇ ਇਹ ਕਨੈਕਟ ਵੀ ਹੋ ਜਾਂਦੇ ਨੇ ਏਅਰਪੋਰਟ ਨਾਲ, ਉਹਦੇ ਏਅਰਪੋਰਟਾਂ ਦਾ ਮਾਈਕ ਬਣ ਜਾਂਦਾ ਤੇ ਉਹਦੇ ਨਾਲ ਇਹ ਰਿਕਾਰਡਿੰਗ ਹੋਣ ਲੱਗ ਜਾਂਦੀ ਹੈ। ਲਓ ਜੀ, ਮਾਊਂਟ ਫਿੱਟ ਕਰਤਾ ਉਹਤੇ, ਕੈਮਰਾ ਵੀ ਫਿੱਟ ਕਰਤਾ। ਦੇਖਦੇ ਹਾਂ ਰਿਕਾਰਡਿੰਗ ਕਿਹੋ ਜਿਹੀ ਆਉਂਦੀ ਆ। ਆਹ ਤੁਸੀਂ ਹੱਥ ਹੱਥ ਦੇਖ ਸਕਦੇ ਹੋ, ਉੱਥੇ ਪਿਆ ਮੋਟਰਸਾਈਕਲ ਦੀ ਚਾਬੀ। ਦੇਖਦੇ ਹਾਂ ਕੈਮਰਾ ਐਂਗਲ ਵਧੀਆ ਆਉਂਦਾ, ਰੋਡ ਦੇਖਣੀ ਜ਼ਰੂਰੀ ਹੁੰਦੀ ਆ। ਬਾਕੀ ਦੇਖਦੇ ਹਾਂ। ਤੇ ਇਹ ਦੱਸਿਓ ਵੀ ਕੈਮਰਾ ਐਂਗਲ ਵਧੀਆ ਹੁੰਦਾ ਕਿ ਇੱਕ ਹੋਰ ਬਾਦੀ ਲਈ ਮਾਊਂਟ ਬਦਲਦਾ ਕਿ ਇੱਕ ਹੋਰ ਹੈਗਾ ਮੇਰੇ ਕੋਲ। ਹੁਣ ਵਾਲਾ ਐਂਗਲ ਦੇਖਿਓ ਤੇ ਆਹ ਐਂਗਲ ਸਹੀ ਆ। ਇੱਥੇ ਆਪਾਂ ਵੀਡੀਓ ਬਣਾਉਣ ਵੇਲੇ ਐਂਗਲ ਮੂਹਰੇ ਰੋਡ ਵੀ ਦਿਖੇ ਫਰੰਟ ਵਾਲਾ, ਤੇ ਇੱਥੋਂ ਆਹ ਚੀਜ਼ ਵੀ ਦਿਖੇ, ਆਪਣੀ ਆਵਾਜ਼ ਵੀ ਆਵੇ। ਆਵਾਜ਼ ਤਾਂ ਚਲੋ ਹੈੱਡਫੋਨਾਂ ਨਾਲ ਆਈ ਜਾਣੀ ਆ, ਤੇ ਨਹੀਂ ਤਾਂ ਮਾਈਕ ਲਾ ਲਾਂਗੇ, ਮਾਈਕ ਵੀ ਪਿਆ ਆਪਣੇ ਕੋਲ। ਤੇ ਬਾਕੀ ਦੇਖਦੇ ਹਾਂ।
ਤੇ ਹੁਣ ਮੇਰੇ ਏਅਰਪੋਰਟ ਕਨੈਕਟ ਕਰਿਆ ਹੋਇਆ, ਦੱਸਿਓ ਤੁਹਾਨੂੰ ਆਵਾਜ਼ ਕਿੱਦਾਂ ਦੀ ਆ ਰਹੀ ਆ, ਏਅਰਪੋਰਟਾਂ ਨਾਲ ਆਵਾਜ਼ ਆ ਰਹੀ ਹੈ ਵਧੀਆ? ਕਿ ਇਹਦੇ ਏਅਰਪੋਰਟ ਕਨੈਕਟ ਹੋ ਕੇ ਮਾਈਕ ਦੀ ਤਰ੍ਹਾਂ ਬਣ ਜਾਂਦੇ ਨੇ। ਤੇ ਬਾਕੀ ਦੱਸਿਓ ਤੁਸੀਂ। ਬਾਕੀ ਚੱਲਦੇ ਆ, ਹਵਾ ਹਵਾ ਦੀ ਆਵਾਜ਼ ਦੇਖਾਂਗੇ ਵੀ ਆਉਂਦੀ ਹੈ ਕਿ ਨਹੀਂ ਆਉਂਦੀ ਏਅਰਪੋਰਟਾਂ ਰਾਹੀਂ, ਕਿਉਂਕਿ ਆਪਣਾ ਤਾਂ ਪਰਨੇ ਫੋਨ ਤੇ ਮੈਨੂੰ ਪਤਾ ਨਹੀਂ ਲੱਗੂ। ਬਾਕੀ ਦੇਖ ਦੇਖ ਕੇ ਆਉਣਾ ਜਿਹੜਾ ਮੋਟਰ ਤੇ ਜਾ ਕੇ ਚਾਬੀ ਚੱਕ ਲਈ, ਕਿੱਥੇ ਪਈ ਹੋਈ ਚਾਬੀ, ਚਾਬੀ ਰਸੋਈ ਚ ਪਈ ਆ। ਬਾਕੀ ਦੇਖ ਕੇ ਆਉਣਾ ਜਿਹੜਾ ਦੇਖ ਤੇ ਆਵਾਜ਼ ਵੂਜ਼ ਕਲੀਅਰ ਆ ਰਹੀ ਆ। ਚੱਲਦੇ ਆ, ਇੱਥੇ ਖੇਤ ਥਾਂ ਜਿਹੜਾ ਦੇ ਆਉਣਾ। ਐਂਗਲ ਦੇਖ ਲਓ ਤੁਸੀਂ ਕੈਮਰੇ ਦਾ, ਸਹੀ ਆ। ਆਵਾਜ਼ ਦੱਸਿਓ, ਆਵਾਜ਼ ਆਉਂਦੀ ਆ ਆਵਾਜ਼? ਬਾਕੀ ਚੈੱਕ ਤਾਂ ਮੈਂ ਕਰ ਹੀ ਲਊਂਗਾ ਆਵਾਜ਼ ਦੀ ਕੁਆਲਿਟੀ, ਤੁਸੀਂ ਵੀ ਇੱਕ ਵਾਰੀ ਦੱਸ ਦਿਓ ਕਿ ਕਲੀਅਰ ਆ ਰਹੀ ਹੈ। ਤੇ ਕਲੀਅਰ ਆਉਣੀ ਚਾਹੀਦੀ ਆ। ਅਗਲਾ ਤਾਂ ਚਲੋ ਹੁਣ ਹੈੱਡਫੋਨ ਲੱਗੇ ਹੋਏ ਨੇ। ਤੇ ਇਹ 'ਚ ਹੀ ਆਈ ਆ ਸਹੂਲਤ, ਪਹਿਲਾਂ ਵਾਲੇ ਚ ਨਹੀਂ ਸੀਗੀ। ਜਿਹੜਾ ਪਹਿਲਾਂ ਵਾਲਾ GoPro ਸੀ ਉਹ ਨਹੀਂ ਕਨੈਕਟ ਹੁੰਦਾ ਸੀਗਾ। ਗਿਆਰਾਂ ਹੁੰਦਾ ਹੋਊਗਾ, ਦਸ ਦਸ ਨਹੀਂ ਹੁੰਦੇ ਸੀ, ਦਸ ਦਾ ਲਾਉਣੇ ਪੈਂਦੇ ਸੀ ਮਾਈਕ ਸਪੈਸ਼ਲ। ਇੱਧਰ ਆਪਾਂ ਨੇ ਅੱਜ ਸੁਹਾਗਾ ਵੀ ਦਿੱਤਾ, ਕੱਲ੍ਹ ਬੀਜਿਆ ਸੀ। ਤੇ ਬਸ ਇੱਥੋਂ ਆਪਾਂ ਮੋੜ ਲੈਂਦੇ ਹਾਂ, ਇੰਨੇ ਕੁ ਨਾਲ ਹੀ ਪਤਾ ਲੱਗ ਜਾਊਗਾ, ਚੈੱਕ ਹੋ ਜਾਣਾ ਨਾਲੇ ਚੈੱਕ ਹੋ ਜਾਣਾ ਵੀ ਸਹੀ ਤੋਂ ਹੋ ਰਹੀ ਆ। ਐਂਗਲ ਥੋੜਾ ਜਿਹਾ ਨੀਵਾਂ ਰਹਿ ਗਿਆ, ਚਲੋ ਤਾਂ ਉੱਪ ਕਰ ਲਾਂਗੇ, ਹੈਗੀ ਐਡਜਸਟੇਬਲ ਹੋ ਜਾਂਦੀ ਸਕਦਾ। ਬਾਕੀ ਸਹੀ ਸੀ, ਆਵਾਜ਼ ਵੂਜ਼ ਕਲੀਅਰ ਆ, ਆਵਾਜ਼ ਖਰਾਬ ਨਹੀਂ ਹੁੰਦੀ ਹੈਗੀ। ਐਵੇਂ ਲਾਤਾ ਸੀ ਮਾਊਂਟ ਤੇ ਐਵੇਂ ਲੱਗਿਆ। ਹਾਂ, ਪਰ ਆਪਾਂ ਹੈਲਮਟ ਤਾਂ ਲੈਂਦੇ ਨਹੀਂ ਹੈਗੇ, ਇੱਕ ਲਿਆਵਾਂਗੇ ਥੱਲੇ ਪੱਕੇ ਇਸ ਤੇ ਬੰਨ ਲਿਆ ਕਰਾਂਗੇ, ਜਿੱਥੇ ਜਾਵਾਂਗੇ ਉੱਥੇ ਪੱਗ ਬੰਨ ਲਿਆ ਕਰਾਂਗੇ ਜੇ ਲੋੜ ਪਈ, ਨਹੀਂ ਤਾਂ ਇਹਦੇ ਨਾਲ ਚੱਲੂ ਕੰਮ। ਬਾਕੀ ਸਹੀ ਆ। ਹੈਲਮਟ ਤਾਂ ਐਂ ਨਾ ਉਹਦੇ ਵਿੱਚ ਮਾਈਕ ਫਿੱਟ ਹੋ ਜਾਂਦਾ, ਇਹਦੇ ਵਿੱਚ ਮਾਈਕ ਨਹੀਂ ਫਿੱਟ ਹੁੰਦਾ। ਥੱਲੋਂ ਵੀ ਛੋਟਾ ਪਰਦਾ ਬੰਨ੍ਹ ਕੇ ਹੈਲਮਟ ਲੈ ਲਿਓ। ਬਾਕੀ ਚੱਲਦੇ, ਬਾਕੀ ਪੱਗ ਵਰਗੀ ਸੇਫਟੀ ਹੈ ਨਹੀਂ, ਆਪਣੀ ਪੱਗ ਵਰਗੀ ਸੇਫਟੀ ਹੈ। ਰੋਡੇ ਹੁਣ ਲੈਂਦੇ ਨੇ ਹੈਲਮਟ। ਬਾਕੀ ਕਰਦੇ ਇਹਦਾ ਬੰਦ, ਸਟਿੱਕ ਲੈ ਲਾਂਗੇ ਇੱਕ, ਸਟਿੱਕ ਦੀ ਲੋੜ ਪਈ ਸਟਿੱਕ ਰੱਖ ਲੈਂਦੇ। ਲੋ ਜੀ, ਸੋਫੇ ਫੇਰ ਜਚਾ ਤੇ ਆਹ ਆਪਣੀ ਹੋਈ ਨਹੀਂ ਥਾਈ ਹੋ ਗਈ, ਹੋ ਗਈ। ਐਡਿਟ ਕਰਦੇ ਹਾਂ, ਚੱਲਦੇ ਹਾਂ। ਲੋ ਜੀ, ਚੱਲੇ, ਸਿਰ ਲੱਗ ਜਾਂਦਾ ਗੱਡੀ 'ਚ।
ਖੋਲਾਂ ਗੇਟ?
ਆਹੋ ਚੱਲ। ਇਹ ਆ ਮਰੂਤੀ ਗੱਡੀ ਬਹੁਤ ਘੈਂਟ ਆ ਬਈ। ਉੱਥੋਂ ਮੋਟਰਾਂ ਤੇ ਆ ਜਾਂਗੇ, ਨਾਲ ਚੱਕ ਲਿਆ ਆਪਾਂ। ਕਿੱਥੇ ਆ? ਚੱਕ ਲਿਆ ਸਟਿੱਕ ਆ ਬਈ। ਬਸ ਏਸੀ ਦੀ ਕਮੀ ਹੈ, ਜੇ ਏਸੀ ਹੋ ਜਾਣਾ ਨਜ਼ਾਰਾ ਬੰਨਿਆ ਜਾਵੇ। ਮੂਹਰੇ ਲਿਆ ਕੇ ਗੱਡੀ ਖੜਾਤੀ। ਚਲੋ ਇਹ ਤਾਂ ਲੰਘ ਹੀ ਜਾਊ, ਲੰਘ ਜੂ।
ਭਵਿੱਖਬਾਣੀ ਕਰਤੀ ਮੈਂ।
ਓਏ ਸਵਾਣੀ ਕੀ, ਓਏ ਸਵਾਣੀ ਹੁੰਦੀ ਦੂਰ ਦੀ, ਇਹ ਤਾਂ ਇੱਕ ਮਿੰਟ ਦੀ ਸਕਿੰਟਾਂ ਦੀ ਹੈ। ਕਰਨੀ ਪਊ ਪੈਕ ਕਰਾ ਮੂਹਰੇ। ਲੰਘ ਜੂ। ਹੋਰ ਨਾ ਨਾਲ ਲਵਾ ਦੀ, ਜਮਾਂ ਕੋਲੋਂ ਦੀ ਹੋ ਕੇ ਮੁੜੀ ਆ ਗੱਡੀ। ਸ਼ੀਸ਼ਾ ਸਾਫ਼ ਕਰਨਾ ਗੱਡੀ ਦਾ, ਸ਼ੀਸ਼ੇ ਸਾਫ਼ ਕਰਨ ਵਾਲੀ ਗੱਡੀ ਦਾ ਮਾਰ ਦਿੰਦਾ ਇਹ ਤੇ ਮਾੜਾ ਜਿਹਾ ਕੁਛ।
ਅੱਛਾ, ਮੈਨੂੰ ਕੀ ਪਤਾ ਸੀਗਾ? ਐ ਇੰਨਾ ਪਤਾ ਹੀ ਆ ਵੀ ਜਾਣਾ ਗਾ, ਮੈਨੂੰ ਐ ਥੋੜੀ ਪਤਾ ਸੀ ਗੱਡੀ।
ਤੈਨੂੰ ਪਤਾ ਵੀ ਜਾਣਾ ਹੋਰ ਰਿਕਸ਼ੇ 'ਚ ਜਾਣਾ, ਇਹ ਗੱਡੀ ਤਾਂ ਉੱਥੇ ਛੱਡਣੀ ਆ।
ਮੈਂ ਇਹਦੀ ਬਾਈ ਸਾਰੀ
ਲੋ ਜੀ ਪਾਏ ਮਰੇ ਕੋਲੇ ਗਾਣੇ ਸੁਣਦੇ ਆ, ਸਿੱਧੂ ਮੂਸੇ ਵਾਲਾ ਚੱਲਦਾ। ਚਿਹਰਿਆਂ ਤੋਂ ਮੌਤ ਦੇ ਮੜੰਗੇ ਪੈਂਦੇ ਨੇ। ਇਹਦੇ ਨਾਲ ਹੀ ਆਨ ਆਨ ਨਹੀਂ ਹੁੰਦਾ ਹੁੰਦਾ ਇਹਦੇ ਨਾਲ ਵੀਡੀਓ ਰਿਕਾਰਡ ਹੋਣ ਲੱਗ ਜੂ। ਲੋ ਜੀ ਪਾਏ ਉੱਪੋਂ ਗਈ, ਉੱਪੋਂ ਗਈ, ਉੱਪੋਂ ਗਈ। ਸਿੱਧੂ ਮੂਸੇ ਵਾਲਾ ਚੱਲਦਾ, ਇਹ ਸਾਰੇ ਗਾਣੇ ਹੀ ਇਹਦੇ ਨੇ।
ਪੜਾਈ ਕਿਹਦੇ ਹੋਏ ਨੇ?
ਵਾਹ ਵਹੀਆ ਕਰਤਾ, ਵਾਹ ਤਾਂ ਓਏ ਰੇ ਵੀ ਪਾਤਾ ਇਹਨੇ। ਉਹ ਲੱਗਿਆ ਵਾਹਣ, ਵੱਟਾਂ ਪਾਉਂਦਾ ਨਾ, ਵੱਟਾਂ ਪਾ ਕੇ ਤਿਆਰ ਕਰਤਾ ਬਸ ਉਹਨੇ। ਤੇ ਦੁਬਾਰਾ ਪਾਣੀ ਲਾ ਕੇ ਛੱਡੂ, ਦੁਬਾਰਾ ਪਾਣੀ ਛੱਡਤਾ, ਦੁਬਾਰਾ ਪਾਣੀ ਛੱਡਤਾ ਭਾਈ ਨੇ ਲੇਜ਼ਰ ਟੈਸਟ ਕਰਨ ਵਾਸਤੇ।
ਤਾਂ ਆਉਣ ਲੱਗਾ ਲੇਜ਼ਰ ਟੈਸਟ ਕਰਨਾ ਵਾ। ਚੱਲ ਖੋਲ ਗੇਟ। ਲੋ ਜੀ, ਪਹੁੰਚ ਗਏ ਘਰੇ। ਗੱਡੀ ਖੜਾ ਦੀ ਅੰਦਰ, ਸ਼ਟਰ 'ਚ ਲਾ ਦੀ ਕੇ ਮੋਟਰਾਂ ਲੈ ਜਾਂਗੇ ਆਪਾਂ। ਸ਼ਟਰ 'ਚ ਖੜਾ ਦਿੰਦੇ ਗੱਡੀ ਤੇ ਉਰੇ ਖੜੀ ਹੁੰਦੀ ਹੈ। ਲੋ ਜੀ, ਪਾਰਕ ਹੋ ਗਈ। ਪੱਖਾ ਚੱਲਦਾ ਇਹਦਾ, ਪੱਖਾ ਦਾ ਅੱਡ ਕਰਾਇਆ ਸਿਸਟਮ। ਲੋ ਜੀ, ਪਹੁੰਚ ਗਏ। ਕਰਤਾ ਕੰਮ ਆਪਾਂ ਜਿਹੜਾ ਕਰਨਾ ਇਹ, ਫਿਲਟਰ ਫਿੱਟ ਕਰਤਾ ਤੇ ਬਸ ਚੱਲਦੇ ਹਾਂ ਥੋੜੇ ਚਿਰ ਘਰ ਨੂੰ। ਦੁਪਹਿਰ ਧੁੱਪ ਹੋ ਜੂ, ਨਹੀਂ ਤਾਂ ਸਾਜਰੇ ਸਾਜਰੇ ਨਿਕਲ ਜਾਣਾ ਠੰਡੇ ਠੰਡੇ। ਇਹਦਾ ਟਾਈਮ ਕੁਛ ਨਹੀਂ ਹੋਇਆ, ਫੇਰ ਮੈਂ ਕਿਹਾ ਧੁੱਪ ਹੋ ਜੂ। ਟਾਈਮ ਕਿੰਨਾ ਹੋਇਆ? ਬਾਰਾਂ ਵੱਜਣ ਵਾਲੇ ਆ। ਫੇਰ ਇੱਕ ਦੋ ਵਜੇ ਤਾਂ ਬਾਹਲੀ ਗਰਮੀ ਹੋ ਜਾਂਦੀ ਹੈ। ਠੰਡਾ ਆਉਂਦਾ, ਠੰਡਾ ਪੀ ਕੇ ਚੱਲਦੇ ਆ ਘਰ ਨੂੰ। ਪਾਣੀ ਲਾਉਣ ਲਾਇਆ ਹੁਣ, ਵਿਹਲਾ ਬੈਠਾ ਗੱਲਾਂ ਮਾਰੀ ਜਾਂਦਾ ਸੀ। ਸਾਰੇ ਬੂਟੇ ਭਰਦੇ ਫੁੱਲ, ਇਹ 'ਚ ਪਾਣੀ ਖੜਾ ਦੀ, ਫੁੱਲ ਭਰ ਦੇ ਪੂਰਾ। ਇੱਥੇ ਕਾਹਤੋਂ ਪਾਈ ਇਹਨੇ? ਇੱਥੇ ਬੂਟਾ, ਬੂਟੇ ਦੀ ਜੜ੍ਹਾਂ 'ਚ ਪਾ, ਉਹ
ਉਹ ਹੁਣ ਇੱਧਰ ਉਹ ਵੀ ਘੱਟ ਆ।
ਪ੍ਰੈਸ਼ਰ ਬਣਾ ਦੀ ਐਨ ਸਾਰੇ ਭਰ ਦਿਓ। ਸਹੀ ਛਿੜਕਣਾ ਨਹੀਂ ਹੈਗਾ, ਪਾਣੀ ਭਰਨਾ। ਪਾਣੀ ਵਿੱਚੋਂ ਆਇਆ ਹੁਣ। ਚੱਲ ਰਿਹਾ, ਰਿਕਾਰਡਿੰਗ ਹੋ ਰਹੀ ਆ। ਪਾਣੀ ਵਿੱਚ ਡੁੱਬਿਆ ਸੀ, ਦੇਖਦੇ ਆ ਆਵਾਜ਼ ਕਿਵੇਂ। ਤੇ ਵੀਰ ਲੱਗਿਆ ਹੋਇਆ ਭਰਨਾ ਇਹਨੂੰ।
ਉਹ ਦੇਖੋ ਭਰਤਾ ਹੁਣ।
ਉਧਰ ਧਰ ਦੇ, ਉਧਰ ਧਰ ਦੇ ਅਮਰੂਦਾਂ 'ਚ।
ਪੂਰੇ ਨਹੀਂ ਭਰਿਆ ਜਾਏ।
ਲੋ ਜੀ, ਚੱਲ ਪਏ। ਪਹਿਲਾਂ ਤਾਂ ਸਕੂਟਰ ਚੱਕ ਲਿਆ ਮੋਟਰ ਦਾ। ਚੱਲ ਕੱਲ ਨੂੰ ਤੇਜ਼ ਵੀਰ ਨੂੰ ਛੱਡ ਗਿਆ, ਤੇਜ਼ ਵੀਰ ਨੂੰ ਹੋਰੀ ਛੱਡ ਗਿਆ। ਕੱਲ ਤੇਜ਼ ਵੀਰ ਆ ਜੂਗਾ। ਸਕੂਟਰ ਦਾ ਐਂਗਲ ਦੇਖਦੇ ਪਏ ਜਾਂਦਾ ਬੜਾ ਗਾਹ ਜਾ ਕੇ ਚੱਲਦੇ ਆ।
ਦੱਸਿਆ ਤੁਸੀਂ ਕਿੱਦਾਂ ਦਾ ਐਂਗਲ ਆਉਂਦਾ ਹੈਗਾ ਸਕੂਟਰ ਤੇ ਮੋਟਰਸਾਈਕਲ ਦਾ? ਮੂਹਰਲੀ ਰੋਡ ਦੀ ਨਹੀਂ ਸੀ ਉਦੋਂ, ਮਤਲਬ ਐਂਗਲ ਘੱਟ ਮਾੜਾ ਜਿਹਾ ਹੋ ਗਿਆ। ਹੁਣ ਤਾਂ ਸਹੀ ਚੱਲਦਾ, ਹੁਣ ਸਹੀ ਆਉਂਦਾ ਸਿੱਧਾ ਐਂਗਲ। ਠੀਕ ਆ। ਬਾਕੀ ਰਾਹ 'ਚ ਰੋਕ ਕੇ ਦੇਖਦੇ ਆ ਕਿੱਥੇ ਤਾਈਂ ਸਹੀ ਜਾਂਦਾ ਐਂਗਲ, ਸਹੀ ਆ। ਹਵਾ ਵੀ ਮੈਂ ਤਾਂ ਕੀ ਆਉਂਦੀ ਹੋਊਗੀ, ਕਿਉਂਕਿ ਇਹਦਾ ਮੂਹਰੇ ਮਾਸਕ ਵੀ ਆ ਗਿਆ। ਤੇ ਚੱਲਦੇ ਆ ਬਈ। ਬਹੁਤ ਟਾਈਮ ਬਾਅਦ ਸਕੂਟਰ ਚਲਾਇਆ ਹੋਊ ਅੱਜ ਮੈਂ। ਸਕੂਟੀ ਬਹੁਤ ਟਾਈਮ ਬਾਅਦ ਚਲਾਈ, ਸਕੂਟਰ ਵੀ ਬਹੁਤ ਟਾਈਮ ਬਾਅਦ ਚਲਾਇਆ। ਤੇਲ ਪਾਉਣਾ ਇੱਥੇ ਪੰਪ ਤੇ। ਓਹੋ, ਕੈਮਰੇ ਉੱਧਰ ਹੀ ਆ ਗਿਆ ਸੀ ਕੱਪੜਾ। ਲਓ ਜੀ, ਆ ਗਿਆ। ਮੈਂ ਤਾਂ ਗੁਰਦੁਆਰਾ ਸਾਹਿਬ ਕੋਲ ਪਹੁੰਚ ਗਏ ਸੀਗੇ, ਹੁਣ ਚੱਲੇ ਆ ਉਸ ਸ਼ਹਿਰ ਤੋਂ। ਇੱਧਰ ਵੀ ਚੱਲਦੇ ਆ ਈਦਗਾਹ ਵਿੱਚ। ਇਹ ਬੰਦ ਹੋ ਗਿਆ। ਆ ਬਾਬੇ ਦੀ ਸਰਧਾਈ ਚੱਲਦੀ ਆ ਉਹ। ਕੀ ਹੋ ਗਿਆ? ਚਲੋ ਜੀ, ਭਾਈ ਆ ਦੇਖਦਾ, ਕਹਿੰਦਾ ਕੀ ਲਾਈ ਫਿਰਦਾ ਉਹ ਮੂੰਹ ਤੇ। ਉਹਨੂੰ ਕੀ ਪਤਾ ਕੀ ਆ। ਹਰੇਕ ਕੋਲ ਵਿੱਚ ਦੀ ਨਾਲ ਚੱਲਦੇ ਆ। ਉਹਦਾ ਧੁੱਪ ਬਹੁਤ ਆ ਯਾਰ, ਕੈਮਰਾ ਜਦੀ ਗਰਮ ਹੋ ਜਾਂਦਾ। ਓਵਰ ਹੀਟ ਤਾਂ ਨਹੀਂ ਚੱਲਣ ਦੇ ਕੇ ਆਇਆ, ਉਹ ਗਰਮ ਹੋ ਜਾਂਦਾ। ਬਾਹਲੀ ਜ਼ਿਆਦਾ ਧੁੱਪ ਆ। ਤੇ ਤੇ ਰੂਲ ਨਹੀਂ ਨਾ ਫੋਲੋ ਕਰਦੇ, ਉਹ ਉਹਨੇ ਸਹੀ ਮੋੜਿਆ ਬੰਦੇ ਨੇ, ਆਹ ਮੋਟਰਸਾਈਕਲ ਅੱਗੇ ਰਾਹ ਜਾਂਦਾ। ਉਹ ਮੇਰੇ ਕੋਲ ਕੋਈ ਰੂਲਾਂ ਨੂੰ ਫੋਲੋ ਨਹੀਂ ਕਰਦਾ। ਉੱਧਰ ਸਾਹਮਣੇ ਲੈ ਆ ਆ ਗਿਆ ਸਾਹਮਣੇ, ਐ ਆ ਜਾਂਦੇ ਨੇ। ਰੂਲ is rule, follow ਨਾ ਕਰੇ ਤਾਂ ਫੂਲ। ਇਹਦਾ ਹੁਣ ਡਰ ਹੋ ਗਿਆ, ਇਹ ਬੰਦ ਹੋਣ ਜਿਹਾ ਲੱਗ ਗਿਆ। ਰੂਲ ਤਾਂ ਫੋਲੋ ਕਰੋ, ਤੁਹਾਡੀ ਸੇਫਟੀ ਹੈ ਜਿਹੜਾ ਰੂਲ ਤੁਸੀਂ ਫੋਲੋ ਕਰਦੇ ਆ।
ਲੋਕ ਐ ਦੇਖਦੇ ਆ, ਪਤਾ ਨੀ ਕੀ ਲਾਇਆ ਹੁੰਦਾ ਉਹਦੇ। ਸਾਡੀ ਪ੍ਰੋਟੈਕਸ਼ਨ ਆ, ਜਿਵੇਂ ਮਰਜ਼ੀ ਕਰੀ ਪ੍ਰੋਟੈਕਸ਼ਨ ਆ ਇਹਦਾ, ਧੁੱਪ ਨੀ ਲੱਗਦੀ ਜਮਾਂ। ਹੁਣ ਮੈਨੂੰ ਧੁੱਪ ਵੀ ਨੀ ਮਹਿਸੂਸ ਹੋ ਰਹੀ, ਨਾ ਮੂੰਹ ਤੇ ਗਰਮੀ ਮਹਿਸੂਸ ਹੋ ਰਹੀ ਹੈ, ਕਿਉਂਕਿ ਮਾਸਕ ਆ ਪੂਰੇ ਮੂੰਹ ਤੇ ਕਵਰ ਆ। ਮੂੰਹ ਤੇ ਅੱਖਾਂ ਆ ਗਈਆਂ, ਅੱਖਾਂ ਤੇ ਵਿੱਚ ਉਹ ਆ ਗਿਆ, ਐਨਕ ਆ ਗਈ, ਥੱਲੇ ਮਾਸਕ ਆ ਗਿਆ, ਪ੍ਰੋਪਰ ਕਵਰ ਆ। ਬਸ ਇੱਕ ਬਾਹਾਂ ਬਾਹਾਂ ਨੂੰ ਹੁਣ ਧੁੱਪ ਲੱਗ ਰਹੀ ਆ, ਬਾਕੀ ਬਾਹਾਂ ਅੱਧੀਆਂ ਨੇ। ਉੱਧਰ ਪਾਠ ਚੱਲਦਾ ਪਿਆ ਭੋਗ ਹੋਊ ਕਿਸੇ ਦਾ। ਹੁਣ ਇੱਕ ਮਾਈਕ ਦਾ ਵੀ ਹੱਲ ਕਰਨਾ ਪਊਗਾ, ਕਿਉਂਕਿ ਇਹ 'ਚ ਕਲੀਅਰ ਨਹੀਂ ਰਿਕਾਰਡ ਹੋ ਰਿਹਾ। ਕਈ ਵਾਰੀ ਮਾਈਕ ਹੈੱਡਫੋਨ ਕੱਟੇ ਜਾਂਦੇ ਨੇ ਨਾ, ਫਿਰ ਰਿਕਾਰਡ ਨਹੀਂ ਕਲੀਅਰ ਹੋ ਰਿਹਾ। ਇਹਦਾ ਵੀ ਦੇਖਦੇ ਕੋਈ ਹੱਲ ਕਰਦੇ ਆ। ਟੈਂਪਰੇਰੀ ਲਾਤਾ ਇੱਥੇ ਲੈ ਕੇ, ਪਹਿਲਾਂ ਤਾਂ ਹੁੰਦਾ ਨਹੀਂ। ਲੋਡ ਬਹੁਤ ਹੋ ਗਿਆ ਉਹਨਾਂ, ਏਸੀ ਉਸੀ ਚੱਲਦੇ ਨੇ ਦੁਕਾਨਾਂ ਦੇ, ਲੋਡ ਬਹੁਤ ਹੋ ਜਾਂਦਾ। ਥੱਲੇ ਟ੍ਰਾਂਸਫਾਰਮਰ ਕਿੱਥੇ ਖਿੱਚਦੇ ਨੇ, ਇੱਕ ਗਰਮ ਹੋ ਜਾਂਦਾ, ਧੁੱਪ ਕਿੰਨਾ ਪੈ ਰਹੀ ਆ, ਬਾਹਲੇ ਗਰਮ ਹੋਏ ਪਏ ਨੇ। ਅੱਜ ਜਾਣਾ ਵੀ ਆ ਪ੍ਰੋਗਰਾਮ ਤੇ ਵੀ ਜਾਣਾ ਮੈਂ। ਖਾਲੀ ਪਿਆ ਸ਼ਹਿਰ ਤਾਂ ਵੀ ਸ਼ੁਕਰ ਨਹੀਂ ਤੇ ਭੀੜ ਬਹੁਤ ਲੱਗਦੀ, ਜਾਮ ਬਹੁਤ ਲੱਗ ਜਾਂਦਾ। ਲੋ ਜੀ, ਘਰੇ ਪਹੁੰਚ ਗਏ, ਰੋਟੀ ਰੋਟੀ ਖਾਂਦੇ ਆ, ਫੇਰ ਜਾਣਾ ਪ੍ਰੋਗਰਾਮ ਤੇ ਵਿਆਹ ਵਾਲੇ। ਚਲੋ ਬਾਕੀ ਕਰਦੇ ਆ ਅੱਗੇ ਕੰਟੀਨਿਊ, ਸ਼ਾਮ ਨੂੰ ਕਰਾਂਗੇ ਬਾਕੀ ਕੰਟੀਨਿਊ। ਹੁਣ ਇਹ 'ਚ ਵੀਡੀਓ ਇੱਧਰ ਉੱਧਰ ਸੇਵ ਕਰ ਲਈਏ ਫੋਨ 'ਚ ਦੂਜੇ 'ਚ। ਹਾਂਜੀ, ਤੇ ਜਾਏ ਸੀ ਆਪਾਂ, ਹੁਣ ਪਾਉਣ ਲੱਗਿਆ ਪਾਣੀ। ਪਾਣੀ ਭਰਦਾ ਖੇਲ 'ਚ, ਛੱਡੀ ਵੀ ਹੈ ਮੋਟਰ, ਪਾਣੀ ਪਿਆ ਕੇ ਦੇਖਦੇ ਆ। ਟਾਵੇਂ ਵਾਲਾ ਮਾਰਨ ਜਾਣਾ, ਪੱਠੇ ਤੇ ਰਹਿੰਦਾ ਜੇ ਥਾਂ ਥੋੜ੍ਹਾ ਜਿਹਾ ਉੱਚਾ ਜਿਹਾ, ਉਹਨਾਂ 'ਚ ਫੇਰਨੇ ਸੀ ਵੀ ਮਾੜਾ ਪੋਲਾ ਜਿਹਾ ਹੋ ਜੂ, ਮਿੱਟੀ ਮੁੱਟੀ ਖਿੱਚਣ ਨੂੰ। ਹੋਰ ਹਲ ਦੂਜੇ ਦਾ ਗੱਲ ਬਣਾਉਂਦੇ ਨਹੀਂ, ਉਹ ਰੋੜੇ ਰੋੜੇ ਪੱਟ ਦਿੰਦੇ ਨੇ। ਬਾਕੀ ਦੇਖਦੇ ਚੱਲਦੇ ਆ। ਪਾਣੀ ਦਾ ਟੈਸਟ ਕਰਕੇ ਦਿਖਾਵਾਂ ਤੁਹਾਨੂੰ। ਆ ਵਾਹਿਗੁਰੂ, ਧੰਨਵਾਦ। ਸਹੀ ਚੱਲਦੀ ਦੇਖ ਸਕਦੇ ਹੋ ਹਾਲਤ।
ਚੱਲਦੀ ਆ ਵੀਡੀਓ, ਓਕੇ ਰਿਪੋਰਟ। ਵੀਡੀਓ ਚੱਲਦੀ, ਖੋਲਦੇ ਆ ਬੈਟਰੀ ਨੂੰ। ਪਹਿਲਾਂ ਮੋਟਰ ਬੰਦ ਕਰ ਦਈਏ, ਭਾਰੀ ਨਾ ਜਾਵੇ ਉੱਪਰ ਦੀ। ਆਹੀ ਚੀਜ਼ ਦਾ ਨਜ਼ਾਰਾ ਬਸ ਇਹਦਾ। ਰਿਕਾਰਡਿੰਗ ਪੂਰੀ ਵਧੀਆ ਕਰਦਾ। ਵਾਟਰਪ੍ਰੂਫ ਆ ਨਾ, ਜੇ ਇਹਦੀ ਬਾਡੀ ਚੋਂ ਇੱਕ ਪਾਰਟ ਖੋਲ੍ਹ ਦਈਏ ਫਿਰ ਇਹ ਵਾਟਰ ਪ੍ਰੂਫ ਹੋ ਜਾਂਦਾ, ਵਾਟਰਪ੍ਰੂਫ ਨਹੀਂ ਰਹਿੰਦਾ ਫਿਰ। ਇਸੀ ਚੱਕਰ 'ਚ ਸਬਸਕ੍ਰਾਈਬ ਕਰਦੇ ਚੈਨਲ ਨੂੰ। ਧੁੱਪ ਬਹੁਤ ਕਹਿਰ ਢਾਹ ਰਹੀ ਆ। ਚਾਰ ਕੁ ਵਜੇ ਮੈਨੂੰ ਆ ਕੇ ਨੀਂਦ ਆ ਗਈ, ਸੰਨੀ ਕਰਤੀ ਚਾਰ ਕੁ ਵਜੇ। ਵੀਰਾ ਵਗਦੀ ਦਾ ਸਾਫ ਪਾਣੀ ਆ। ਲੋ ਜੀ, ਹੁਣ ਫਲੋਟਿੰਗ ਵਾਲੇ ਨਾਲ ਕਰਕੇ ਦੇਖਦੇ ਆਪਾਂ ਟੈਸਟ। ਪਾਣੀ 'ਚ ਰੱਖ ਕੇ ਨਾ ਫਲੋਟਿੰਗ ਵਾਲੇ ਦੇ ਨਾਲ ਟੈਸਟ ਕਰਕੇ ਦੇਖਦੇ ਟੱਬ 'ਚ ਵੀ ਫਲੋਟਿੰਗ ਵਾਲਾ ਕੰਮ ਕਰਦਾ। ਵਾਟਰਪ੍ਰੂਫ ਟੈਸਟ ਹੀ ਕਰਨਾ ਅੱਜ ਇਹਦਾ। ਆ ਫਲੋਟਿੰਗ ਵਾਲਾ ਗੰਭਾ ਲਾ ਲਿਆ, ਵਾਟਰਪ੍ਰੂਫ ਟੈਸਟ ਹੀ ਕਰਨਾ ਅੱਜ ਇਹਦਾ। ਤੇ ਚੈੱਕ ਕਰਦੇ ਆ। ਫਲੋਟਿੰਗ ਵਾਲਾ ਲੱਗਿਆ ਹੋਇਆ, ਟੱਬ ਭਰਨਾ ਲਾਤਾ ਮੈਂ। ਇੰਨਾ ਕੁ ਪਾਣੀ ਬਹੁਤ ਹੋਊ। ਇਹਦੇ ਵੀਡੀਓ ਔਨ ਕਰ ਲਈ ਆ ਤੇ ਦੇਖਦੇ ਆ ਟੈਸਟ ਕਰਕੇ। ਡੁੱਬਿਆ ਨਹੀਂ, ਤੈਰਨ ਲੱਗ ਗਿਆ, ਉੱਪਰ ਉੱਠਿਆ ਆ। ਵੀਡੀਓ ਚੱਲਦੀ ਆ, ਦੇਖੋ ਇੱਕ ਇਹ ਡੁੱਬਣ ਨਹੀਂ ਦਿੰਦਾ ਫਲੋਟਿੰਗ ਵਾਲਾ, ਜਿਵੇਂ ਦੇਖਿਆ ਤੁਸੀਂ। ਲੋ ਜੀ, ਇੰਨਾ ਕੁ ਪਾਣੀ ਬਹੁਤ ਹੋਊ। ਇਹਦੇ ਵੀਡੀਓ ਔਨ ਕਰ ਲਈ ਆ ਤੇ ਦੇਖਦੇ ਆ ਟੈਸਟ ਕਰਕੇ। ਵੀਡੀਓ ਚੱਲਦੀ ਆ, ਠੀਕ ਹੈ। ਫਲੋਟਿੰਗ ਵਾਲਾ ਜਿਵੇਂ ਦੇਖਿਆ ਤੁਸੀਂ, ਡੁੱਬਣ ਨਹੀਂ ਦਿੰਦਾ ਇਹ ਕੈਮਰੇ ਨੂੰ, ਪੁੱਠਾ ਹੋ ਜਾਂਦਾ। ਇਹ ਚੱਕਰ ਦੀ ਵੀਡੀਓ ਚੈਨਲ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸੋਹਣਾ ਜਿਹਾ ਕਮੈਂਟ ਕਰਨਾ, ਸੋਹਣਾ ਜਿਹਾ। ਚਲੋ ਇਹਦੇ ਵਿੱਚ ਹੀ ਕਰਦੇ ਆ ਵੀਡੀਓ ਦਾ। ਚੰਗੀ ਲੱਗੀ ਤਾਂ ਵਧੀਆ ਲੱਗੀ, ਚੈਨਲ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰ ਦਿਓ।